السلام علیکم۔ امید کرنی آں تسیں سارے خیریت نال ہووو گے۔ ٹک ٹاکر کمل کور، جیہدا کہ بیتے دنوں قتل ہو جاندا ہیگا وے، بوٹا سنگھ دا کہنا ہے کہ اوہنوں قتل توں پہلے اوہدے نال بلاتکار کیتا گیا۔ اس خبر چ کنی سچائی ہے یا کنی حقیقت ہے، اس دے بارے اسیں اج دی ویڈیو دے وچ جاناں گے۔ اسیں چل کے ویڈیو ویکھنے آں، فیر کرنے آں اس تے وچار۔
ਬੜੇ ਧਿਆਨ ਦੇ ਨਾਲ ਸੁਣਨ ਵਾਲੀ ਵੀਡੀਓ ਆ, ਕਈ ਖੁਲਾਸੇ ਹੋਣਗੇ, ਕਿਉਂਕਿ ਖਬਰ ਜੁੜੀ ਹੈ ਜਿਹੜੀ ਕਿ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਅਤੇ ਉਹਦੇ ਸਿੰਘਾਂ ਦੇ ਬਾਰੇ। ਤੇ ਤੁਹਾਨੂੰ ਕਈ ਵੀਡੀਓ ਵੀ ਸੁਣਾਵਾਂਗੇ ਐਸੀਆਂ ਕਿ ਲਗਾਤਾਰ ਹੁਣ ਪੰਜਾਬ ਦੇ ਵਿੱਚ ਜਿਹੜੀਆਂ ਬਾਗੀ ਸੁਰਾਂ ਨੇ ਉਹ ਉੱਠਣੀਆਂ ਸ਼ੁਰੂ ਹੋ ਗਈਆਂ। ਕਹਿੰਦੇ ਹੁੰਦੇ ਆ ਕਿ ਪਹਿਲ ਕਦਮੀ ਜਿਹੜੀ ਕਰਨੀ ਉਹ ਬੜੀ ਮੁਸ਼ਕਲ ਹੁੰਦੀ ਆ। ਪਹਿਲ ਕਦਮੀ ਜਿਹੜੀ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਕਰ ਦਿੱਤੀ ਆ ਤੇ ਅੱਜ ਹਰ ਇੱਕ ਨਿਹੰਗ ਸਿੰਘ ਜਥੇਬੰਦੀ ਤੇ ਉਹਨਾਂ ਨੂੰ ਵੰਗਾਰ ਰਹੀ ਆ ਕਿ ਜੋ ਪੰਜਾਬ ਦੀ ਧਰਤੀ ਉੱਤੇ ਗੰਦ ਪਰੋਸ ਰਹੇ ਆ, ਗੰਦ ਪਾ ਰਹੇ ਆ, ਉਹਨਾਂ ਨੂੰ ਕਹਿ ਰਹੇ ਆ ਕਿ ਭਰਾਵਾਂ ਵਾਂਗ, ਭੈਣਾਂ ਵਾਂਗ ਕਿ ਭਾਈ ਤੁਸੀਂ ਇਹ ਚੀਜ਼ਾਂ ਨਾ ਕਰੋ। ਪਰ ਕੁਝ ਬੰਦਿਆਂ ਨੇ ਬਹੁਤ ਸਾਹਮਣੇ ਆ ਕੇ ਮਾਫੀਆਂ ਮੰਗੀਆਂ ਤੇ ਬਹੁਤਿਆਂ ਨੇ ਕਿਹਾ ਕਿ ਭਾਈ ਇਹ ਮਹਿਰੋਂ ਦਾ ਚੰਗਾ ਕੰਮ ਆ ਤੇ ਅਸੀਂ ਅੱਜ ਤੋਂ ਬਾਅਦ ਜਿਹੜੀ ਆ ਵੀਡੀਓ ਡਿਲੀਟ ਕਰ ਦਿੱਤੀਆਂ ਤੇ ਮਾੜਾ ਕੰਮ ਕਰੀਏ ਤੇ ਨਾ ਮਾੜੀ ਵੀਡੀਓ ਪਾਈਏ। ਪਰ ਇੱਕ ਲੇਡੀਜ਼ ਆ, ਉਹ ਸਿੱਧੀ ਧਮਕੀ ਦਿੰਦੀ ਆ ਤੇ ਸਿੱਧਾ ਕੀ ਕਹਿੰਦੀ ਆ ਜਿਹੜਾ ਸਿੱਖ ਕੌਮ ਨੂੰ, ਉਹਨੇ ਕੀ ਜਿਹੜਾ ਵਰਤਿਆ ਗਾ, ਤੁਹਾਨੂੰ ਮੈਂ ਉਹ ਵੀ ਸੁਣਾਊਂਗਾ। ਉਸ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਵੀਡੀਓ ਸੁਣਾ ਦੇਵਾਂ। ਕਹਿੰਦੇ ਹੁੰਦੇ ਆ ਕਿ ਮਾੜੇ ਬੰਦੇ ਵਿੱਚ ਵੀ ਗੁਣ ਕੋਈ ਚੰਗਾ ਹੋਵੇਗਾ। ਕਈ ਵਾਰੀ ਮਾੜਾ ਬੰਦਾ ਹੁੰਦਾ, ਉਹਦੇ ਵਿੱਚ ਕਈ ਗੁਣ ਕਈ ਵਾਰੀ ਚੰਗਾ ਨਿਕਲ ਜਾਂਦਾ ਹੈਗਾ। ਪਹਿਲਾਂ ਤੁਹਾਨੂੰ ਮੈਂ ਇਹ ਵੀਡੀਓ ਸੁਣਾਦਾ, ਫਿਰ ਆਪਾਂ ਅੱਗੇ ਗੱਲਬਾਤ ਕਰਾਂਗੇ। ਤੇ ਨਾਲ ਹੀ ਮੈਂ ਮਾਨਸਾ ਦੇ SSP ਨੂੰ ਬੇਨਤੀ ਕਰੂੰਗਾ, ਇਸ ਵੀਡੀਓ ਸੁਣ ਲਓ ਪਹਿਲਾਂ ਤੁਸੀਂ, ਉਸ ਤੋਂ ਬਾਅਦ ਗੱਲਬਾਤ ਕਰਦੇ ਆਂ।
ਇੱਕ ਗੋਲਕ ਚੋਰ ਆ ਬੂਟਾ ਸਿੰਘ, ਨਹੀਂ ਕਹੂੰਗਾ, ਉਹ ਗੋਲਕ ਚੋਰ ਆ। ਉਹ ਬੀਬੀ ਦੇ ਬਾਰੇ ਬਕਵਾਸ ਕਰ ਰਿਹਾ, ਕੰਚਨ ਕੁਮਾਰੀ ਦੇ, ਵੀ ਉਹਦੇ ਨਾਲ, ਲੇਕਿਨ ਹੋਇਆ ਜਾਂ ਨਹੀਂ ਹੋਇਆ, ਇਹ ਪ੍ਰਸ਼ਾਸਨ ਦੱਸੂਗਾ। ਇਹ ਕੌਣ ਆ ਬਈ? ਇਹ SSP madam ਦਾ ਰੀਡਰ ਲੱਗਿਆ ਹੋਇਆ ਜਾਂ ਉਸ ਦਫ਼ਤਰ ਦੇ ਵਿੱਚ ਕਿਤੇ ਸਿਪਾਹੀ ਲੱਗਿਆ ਹੋਇਆ ਜਾਂ ਆਰਜ਼ੀ ਲੱਗਿਆ ਪਾਣੀ ਪਿਲਾਉਣ ਵਾਲਾ, ਇਹਨੂੰ ਕੀ ਪਤਾ ਲੱਗਿਆ? ਮੈਂ ਇਹ ਕਹਿਣਾ ਚਾਹੁੰਦਾ ਮੈਡਮ SSP ਜੀ, ਇਹਦੇ ਖਿਲਾਫ ਵੀ, ਬਠਿੰਡਾ ਜੀ, ਇਹਦੇ ਖਿਲਾਫ, ਬੂਟਾ ਸਿੰਘ ਦੇ ਖਿਲਾਫ ਵੀ ਪਰਚਾ ਦਰਜ ਕਰੋ, ਕਿਉਂਕਿ ਇਹ ਬਦਮਾਸ਼ੀ ਹਰ ਰੋਜ਼ ਆਏ ਬਾਏ ਦਿਨ ਕਰਦਾ ਰਹਿੰਦਾ ਹੈ। ਇਹ ਗੋਲਕ ਚੋਰ ਬੰਦਾ, ਇਹਦਾ ਸਾਥ ਨਾ ਦਿਓ ਕੋਈ ਬੰਦਾ ਵੀ। ਮੈਂ ਇੱਕ ਹੋਰ ਗੱਲ ਪੁੱਛਣਾ ਚਾਹੁੰਦਾ, ਮੈਡੀਕਲ ਰਿਪੋਰਟ ਡਾਕਟਰਾਂ ਦੀ ਤਸਦੀਕ ਹੋਈ ਆ? ਮੈਂ ਮੀਡੀਆ ਨੂੰ ਵੀ ਕਹੂੰਗਾ ਵੀ ਤੁਸੀਂ ਬਿਨਾਂ ਵਜ੍ਹਾ ਉਸ ਮਰੀ ਹੋਈ ਦੀ ਆਤਮਾ ਰੋਲ ਰਹੇ ਹੋ ਤੁਸੀਂ।
ਵੀ ਜੀ ਫਲਾਣੇ ਬੰਦੇ ਨੇ ਆਹ ਕਹਿਤਾ ਜੀ, ਬਲਾਤਕਾਰ ਹੋਇਆ। ਪਰ ਤਸਦੀਕ ਤਾਂ ਕਰੋ ਮੀਡੀਆ ਜੀ, SSP madam ਤਸਦੀਕ ਕਰੋ, ਡਾਕਟਰ ਤਸਦੀਕ ਕਰੋ, ਜਿਹੜਾ ਪੋਸਟਮਾਰਟਮ ਕੀ ਰਿਪੋਰਟ ਆਈ ਹੈ। ਐਵੇਂ ਹੀ ਕਿਸੇ ਦੀ ਮਿੱਟੀ ਨਾ ਪੱਟੋ। ਇਸ ਕਰਕੇ ਮੈਂ ਮੀਡੀਆ ਜੀ ਤੁਹਾਡੇ ਮੂਹਰੇ ਹੱਥ ਜੋੜਦਾ, ਜਿਹੜੀ ਸਹੀ ਖਬਰ ਹੋਵੇ ਉਹ ਲਾਇਓ, ਐਵੇਂ ਕਿਸੇ ਮਰੇ ਹੋਏ ਦੀ ਮਿੱਟੀ ਨਾ ਪੱਟੋ। ਹਜੇ ਉਹਦੇ
ਇਹ ਸੀ ਗੁਰਸਿਮਰਨ ਮੰਡ ਲੁਧਿਆਣੇ ਵਾਲਾ, ਜਿਹੜਾ ਅਕਸਰ ਵਿਵਾਦਾਂ ਦੇ ਵਿੱਚ ਘਿਰਿਆ ਰਹਿੰਦਾ, ਜਿਹੜਾ ਕਿ ਸਿੱਖ ਕੌਮ ਦੇ ਖਿਲਾਫ ਬੋਲਦਾ। ਪਰ ਅੱਜ ਇਹਨੇ ਚੰਗਾ ਕੰਮ ਕਰ ਦਿੱਤਾ ਇੱਕ, ਕਿ ਗੋਲਕ ਚੋਰ ਦੇ ਖਿਲਾਫ ਆ ਜਿਹੜਾ, ਖਿਲਾਫ ਨਹੀਂ ਆਪਾਂ ਕਹਿ ਦਈਏ ਕਿ ਸੱਚਾਈ ਬੋਲੀ ਆ, ਕਿ ਜਿਹੜਾ ਬੂਟਾ ਬੈਠਾ ਮਾਨਸਾ ਦੇ ਵਿੱਚ, ਉਹ ਕਹਿ ਰਿਹਾ ਕਿ ਨਿਹੰਗ ਸਿੰਘਾਂ ਨੇ ਉਹਦੇ ਨਾਲ ਰੇਪ ਕੀਤਾ, ਇਸ ਤਰ੍ਹਾਂ ਇਸ ਤਰ੍ਹਾਂ ਕੀਤਾ। ਇਹ ਗੱਲ ਸੱਚੀ ਆ ਕਿ ਭਾਈ ਤੂੰ ਉਦੋਂ ਕੋਲੇ ਸੀ ਜਾਂ ਉਹਦੇ ਵਿੱਚ ਤੂੰ ਨਾਲ ਹੋਵੇਂਗਾ ਉਦੋਂ, ਜਾਂ ਫਿਰ ਤੂੰ ਉਸ ਟਾਈਮ ਆ ਤੇਰੀ ਇਹ ਸਾਰੀ ਘਾੜਤ ਘੜੀ ਹੋਊ ਜਾਂ ਤੈਨੂੰ ਉਸਨੇ ਦੱਸਿਆ ਹੋਊਗਾ। ਤੇ ਹੁਣ ਇਹ ਬਠਿੰਡਾ SSP ਤੇ ਮਾਨਸਾ ਦੇ SSP ਨੂੰ ਬੇਨਤੀ ਆ ਕਿ ਇਸ ਲਾਗੜ ਦੀਨ ਦੇ ਖਿਲਾਫ, ਬੂਟਾ ਗੋਲਕ ਚੋਰ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਜਾਵੇ। ਸਿੱਖ ਕੌਮ ਦੀਆਂ ਭਾਵਨਾਵਾਂ ਨੂੰ ਭੜਕਾਉਣ ਦਾ, ਸਿੱਖਾਂ ਦੇ ਵਿੱਚ ਜਿਹੜਾ ਅੱਗ ਲਾਉਣ ਦਾ ਜਿਹੜਾ ਇਹ ਕੰਮ ਕਰ ਰਿਹਾ। ਜੇਕਰ ਪ੍ਰਸ਼ਾਸਨ ਰਹਿੰਦੇ ਟਾਈਮ ਇਹਦੇ ਉੱਪਰ ਪਰਚਾ ਦਰਜ ਨਹੀਂ ਕਰਦਾ, ਜੇਕਰ ਫੇਰ ਕੋਈ ਮਾਹੌਲ ਬਣ ਜਾਂਦਾ ਗਾ ਇਸ ਤਰ੍ਹਾਂ, ਫਿਰ ਪ੍ਰਸ਼ਾਸਨ ਕੀ ਕਰਦਾ ਗਾ? ਨੌਜਵਾਨਾਂ ਤੇ ਪਰਚੇ ਪਾਉਂਦਾ ਗਾ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਸਿੱਟਦਾ ਗਾ। ਦੇਖੋ ਕਿ ਮਾਹੌਲ ਕੌਣ ਕ੍ਰੀਏਟ ਕਰ ਰਿਹਾ, ਕੌਣ ਬਿਨਾਂ ਵਜ੍ਹਾ ਤੋਂ ਇੱਕ ਗੱਲ ਨੂੰ, ਜਿਹੜੀ ਕਿ ਫਾਲਤੂ ਆ ਗੱਲ, ਜਿਹੜੀ ਬੇਬੁਨਿਆਦ ਗੱਲ ਨੂੰ ਜਿਹੜਾ ਐਡਾ ਵੱਡਾ ਮੀਡੀਆ ਦੇ ਵਿੱਚ ਫੈਲਾਇਆ। ਇਹ ਸਾਰੀ ਸਿੱਖ ਕੌਮ ਦੀ ਜਿਹੜੀ ਇਹਨੇ ਬੇਇੱਜ਼ਤੀ ਕੀਤੀ ਆ, ਸਾਰੀ ਸਿੱਖ ਕੌਮ ਦਾ ਸਿਰ ਇਹਨੇ ਨੀਵਾਂ ਕੀਤਾ। ਅਜੇ ਪੋਸਟਮਾਰਟਮ ਦੀ ਰਿਪੋਰਟ ਨਹੀਂ ਆਈ, ਰਿਮਾਂਡ ਲੈਤਾ, ਉਹਦੇ ਵਿੱਚ ਕਦੇ ਸਿੰਘਾਂ ਨੇ ਇਹ ਗੱਲ ਨਹੀਂ ਕਬੂਲੀ ਤੇ ਨਾ ਹੀ ਸਿੰਘਾਂ ਦਾ ਇਹ ਕਿਰਦਾਰ ਰਿਹਾ ਅੱਜ ਤੱਕ। ਇਹ ਇਹੋ ਜਿਹੇ ਦੱਲੇ ਤਾਂ ਕਰ ਸਕਦੇ ਆ ਜਿਹੜੇ ਇਹ ਗੰਦ ਬਕਦੇ ਆ। ਇਹਨਾਂ ਨੇ ਤਾਂ ਕੀਤਾ ਕਿ 90-92 ਦਹਾਕੇ ਦੇ ਵਿੱਚ ਰਲੇ ਸੀ, ਜਦੋਂ ਇਹਨਾਂ ਨੂੰ ਸਟੇਟ ਨੇ, ਜਦੋਂ ਏਜੰਸੀਆਂ ਨੇ ਰਲਾਇਆ ਕਿ ਤੁਸੀਂ ਆਹ ਕੰਮ ਕਰੋ ਲੋਕਾਂ ਦੇ ਘਰਾਂ ਦੇ ਵਿੱਚ ਜਾ ਜਾ, ਇਹਨਾਂ ਲੋਕਾਂ ਨੇ ਵੜ ਵੜ ਕੇ ਕੰਮ ਕੀਤੇ ਆ। ਤੇ ਅੱਜ ਮੈਂ ਪੁਲਿਸ ਪ੍ਰਸ਼ਾਸਨ ਨੂੰ ਦੁਬਾਰੇ ਕਹਿਣਾ ਚਾਹੁੰਦਾ, ਮਾਨਸਾ ਦੇ SSP ਤੱਕ ਵੀਡੀਓ ਪਹੁੰਚਾਉਣ ਦਾ ਤੁਹਾਡਾ ਜਿਹੜਾ ਫਰਜ਼ ਬਣਦਾ ਗਾ। ਮੈਂ ਮਾਨਸਾ ਦੇ ਪ੍ਰਸ਼ਾਸਨ ਨੂੰ ਦੁਬਾਰੇ ਬੇਨਤੀ ਕਰਦਾ ਕਿ ਬੂਟੇ ਤੇ ਜਿਹੜਾ ਪਰਚਾ ਦਰਜ ਕਰਕੇ ਇਹਨੂੰ ਜਿਹੜਾ ਜੇਲ੍ਹ ਦੇ ਵਿੱਚ ਸਲਾਖਾਂ ਵਿੱਚ ਸੁੱਟਿਆ ਜਾਵੇ।
ਤੇ ਦੂਸਰੀ ਬੇਨਤੀ ਕਰਦਾ ਮੈਂ ਉਹਨਾਂ ਮੀਡੀਆ ਨੂੰ, ਮੀਡੀਆ ਵਾਲਿਆਂ ਨੂੰ, ਅਸੀਂ ਵੀ ਇੱਕ ਮੀਡੀਆ ਦਾ ਪਾਰਟ ਆ, ਪਰ ਫੋਕੀ ਸ਼ੋਹਰਤ ਦੇ ਖਾਤਰ, ਆਪਣੇ ਵਿਊ ਲੈਣ ਦੀ ਖਾਤਰ ਇਹੋ ਜਿਹੇ ਗੰਦ ਦੀ ਤੁਸੀਂ ਵੀਡੀਓ ਚਲਾਓਗੇ ਤਾਂ ਇਹਦਾ ਸੰਦੇਸ਼ ਆ ਜਿਹੜਾ, ਇਹ ਬੂਟੇ ਨੇ ਇਕੱਲੇ ਉਹਨਾਂ ਨਿਹੰਗਾ ਸਿੰਘਾਂ ਨੂੰ ਟਾਰਗੇਟ ਨਹੀਂ ਕੀਤਾ, ਹਰ ਸਿੱਖ ਉੱਪਰ ਇਹ ਉਂਗਲ ਚੱਕਣ ਲਈ ਇਹਨੇ ਮਜਬੂਰ ਕਰ ਦਿੱਤਾ। ਇਹਨੇ ਗੱਲ ਫੈਲਾ ਦਿੱਤੀ ਆ, ਜਿਹੜੀ ਦੁਨੀਆ ਦੇ ਵਿੱਚ ਗੱਲ ਫੈਲੀ ਆ। ਦੂਜੇ ਧਰਮਾਂ ਵਾਲੇ ਕੀ ਸੋਚਦੇ ਹੋਣਗੇ ਕਿ ਸਿੱਖਾਂ ਦਾ ਕਿਰਦਾਰ ਇਹੋ ਜਿਹਾ ਗਾ, ਪਰ ਸਿੱਖ ਤਾਂ ਦੂਜਿਆਂ ਦੀਆਂ ਧੀਆਂ ਭੈਣਾਂ ਦੀ ਇੱਜ਼ਤਾਂ ਦੀ ਰਾਖੀ ਕਰਦੇ ਰਹੇ ਆ, ਆਪਣਾ ਸਿਰ ਲਾਉਂਦੇ ਰਹੇ ਆ। ਪਰ ਇਹ ਦਗੜਦੀਰ ਆ ਜਿਹੜਾ ਇੱਕ ਦੱਲਾ ਬੈਠਾ ਗਾ, ਕਾਫੀ ਟਾਈਮ ਤੋਂ ਬਕਵਾਸ ਕਰ ਰਿਹਾ ਗਾ, ਪਰ ਇਹਦਾ ਬਕਵਾਸ ਸਰਕਾਰ ਨੇ ਇਹਨੂੰ ਗਨਮੈਨ ਦੇ ਕੇ ਇਹਨੂੰ ਜਿਹੜਾ ਕਿ ਇਹਦੀ ਤਾਕਤ ਹੋਰ ਵਧਾ ਦਿੱਤੀ ਹੈ ਕਿ ਭਾਈ ਤੂੰ ਹੋਰ ਸਿੱਖਾਂ ਦੇ ਖਿਲਾਫ ਬੋਲ। ਪਰ ਇਹਦੇ ਉੱਪਰ ਜੇਕਰ ਐਕਸ਼ਨ ਨਾ ਲੈਤਾ ਤੇ ਤੁਸੀਂ ਆਉਣ ਵਾਲਾ ਟਾਈਮ ਦੇਖ ਲਓਗੇ, ਭਵਿੱਖ ਦੇਖ ਲਓਗੇ ਕਿ ਜਿਹੜਾ ਹਾਲਾਤ ਫਿਰ ਵਿਗੜ ਜਾਂਦੇ ਆ, ਫਿਰ ਪੁਲਿਸ ਨੂੰ ਸਾਂਭਣੇ ਔਖੇ ਹੋ ਜਾਂਦੇ ਆ। ਦੂਸਰੀ ਮੈਂ ਬੇਨਤੀ ਕਰਦਾਂਗਾ ਤੇ ਉਹਨਾਂ ਮੀਡੀਆ ਵਾਲਿਆਂ ਨੂੰ ਦੁਬਾਰੇ ਕਿ ਤੁਸੀਂ ਭਾਈ ਘੱਟੋ ਘੱਟ ਕੱਲ੍ਹ ਨੂੰ ਇਹੋ ਜਿਹੇ ਤੇ ਮਾਨਹਾਨੀ ਦਾ ਕੇਸ ਹੁੰਦਾਗਾ, ਨਾਲ ਤੁਸੀਂ ਵੀ ਰਗੜੇ ਜਾਓਗੇ। ਕੱਲਾ ਇਹ ਤਾਂ ਮਾਫੀ ਮੰਗ ਜੂਗਾ ਤੇ ਤੁਸੀਂ ਕਿੱਧਰ ਜਾਓਗੇ? ਇਹਦਾ ਮਾਫੀ ਮੰਗ ਕੇ ਖਹਿੜਾ ਨਹੀਂ ਛੁੱਟਣਾ। ਤੇ ਦੂਸਰੀ ਮੈਂ ਦੱਸ ਦਿੰਦਾ, ਇੱਕ ਕੋਈ ਹੋਰ ਲੇਡੀਜ਼ ਆ।
ਇਹ ਲੋਕ ਮੇਰੇ ਬਾਰੇ ਪੋਸਟਾਂ ਪਾ ਰਹੇ ਐਵੇਂ ਮੇਰੀਆਂ ਫੋਟੋਆਂ ਪਾ ਪਾ ਕੇ ਵੀ ਇਹਨੇ ਮਾਫੀ ਮੰਗ ਲਈ। ਨਾ ਮੈਂ ਮਾਫੀ ਮੰਗੀ ਹੈ, ਨਾ ਮੈਂ ਮਾਫੀ ਮੰਗੂਗੀ ਤੇ ਨਾ ਹੀ ਮੈਂ ਮਾਫੀ ਮੰਗਣ ਵਾਲਿਆਂ ਦੀ ਕੈਟਾਗਰੀ ਚ ਆਉਂਦੀ ਹਾਂ, ਕਿਉਂਕਿ ਮੇਰੇ ਘਰੇ ਨਾ ਤਾਂ ਕਿਸੇ ਨੇ ਆਟੇ ਦਾ ਗੱਟਾ ਪਹਿਲਾਂ ਸਿੱਟਿਆ ਸੀ ਤੇ ਨਾ ਹੁਣ ਸਿੱਟਣਾ, ਠੀਕ ਹੈ। ਆਪਦੀਆਂ ਚੀਜ਼ਾਂ ਦੇ ਨਾਲ ਹੁਣ ਤੱਕ ਮੈਂ ਆਪ ਹੀ ਡੀਲ ਕੀਤਾ। ਮੇਰੇ ਘਰ ਦੇ ਬਿਮਾਰ ਸੀ, ਮੈਂ ਕਿਵੇਂ ਕਿਵੇਂ ਇਮੋਸ਼ਨਲੀ, ਫਾਈਨੈਂਸ਼ਲੀ ਹਰ ਇੱਕ ਚੀਜ਼ ਤੋਂ ਐਗਜ਼ੌਸਟ ਹੋ ਗਈ। ਮੈਂ ਕੱਲੀ ਨੇ ਹਰ ਇੱਕ ਚੀਜ਼ ਡੀਲ ਵੀ ਤੇ ਕੀਤੀ, ਲੋਕਾਂ ਦੇ ਟਰੋਲ ਵੀ ਚੱਲੇ, ਲੋਕਾਂ ਨੇ ਮੈਨੂੰ ਜਿੱਦਾਂ ਜਿੱਦਾਂ ਕੰਪਰੋਮਾਈਜ਼, ਇਹ ਉਹ ਹਰ ਇੱਕ ਚੀਜ਼ਾਂ ਦੇ ਵਿੱਚ ਮੈਨੂੰ ਕਿੱਦਾਂ ਦਿਮਾਗੀ ਤੌਰ ਤੇ ਬਿਮਾਰ ਕੀਤਾ। ਮੈਂ ਇਹ ਚੀਜ਼ਾਂ ਦੇ ਨਾਲ ਵੀ ਕੱਲੀ ਨੇ ਡੀਲ ਕੀਤਾ ਤੇ ਉਹ ਸਾਲੇ ਨਹੀਂ ਲੱਗਦੇ ਜਿਨ੍ਹਾਂ ਤੋਂ ਮੈਂ ਮਾਫੀ ਮੰਗਾਂ।
ਤੁਸੀਂ ਹੁਣ ਇਹਦੀ ਜਿਹੜੀ ਬੋਲਬਾਣੀ ਆ, ਉਹ ਤੁਸੀਂ ਵੇਖ ਲੈਤੀ ਆ ਕਿ ਕੀ ਕਹਿ ਰਹੀ ਆ ਸਿੱਖਾਂ ਨੂੰ, ਸਿੱਖ ਕੌਮ ਨੂੰ। ਠੀਕ ਆ ਬੀਬਾ ਭਾਈ, ਤੈਨੂੰ ਮਾਫੀ ਨਾ ਮੰਗ, ਤੈਨੂੰ ਕੋਈ ਨਹੀਂ ਕਹਿੰਦਾ ਜ਼ਬਰਦਸਤੀ ਮਾਫੀ ਮੰਗ, ਤੇ ਨਾ ਹੀ ਤੇਥੋਂ ਕੋਈ ਜ਼ਬਰਦਸਤੀ ਮਾਫੀ ਮੰਗਾਉਂਦਾ ਹੈਗਾ। ਇਹ ਤਾਂ ਇੱਕ ਸਿੱਖਾਂ ਨੇ ਜਿਹੜਾ ਤੁਹਾਨੂੰ ਸੰਦੇਸ਼ ਦਿੱਤਾ ਸੀ ਕਿ ਭਾਈ ਮੀਡੀਆ ਉੱਤੇ ਗੰਦ ਨਾ ਪਾਓ, ਉਹ ਮੰਨਣਾ ਨਾ ਮੰਨਣਾ ਉਹ ਤੁਹਾਡੀ ਮਰਜ਼ੀ ਆ।
ਤੇ ਫਿਰ جیہڑے ਚੀਕਾਂ ਨਾ ਬਾਅਦ ਚ ਮਾਰਿਆ ਕਰੋ, ਫਿਰ ਕਹਿ ਦਿੰਦੇ ਆ ਸਾਡੀਆਂ ਮਾਵਾਂ ਦੇ ਨਾਲ, ਸਾਡੀਆਂ ਭੈਣਾਂ ਦੇ ਨਾਲ ਇਸ ਤਰ੍ਹਾਂ ਕਰ ਦਿੱਤਾ, ਫਲਾਨਾ ਕਰ ਦਿੱਤਾ। ਤੇ ਦੂਸਰੀ ਮੈਂ ਤੁਹਾਨੂੰ ਇੱਕ ਮੈਂ ਹੋਰ ਵੀਡੀਓ ਸੁਣਾ ਕੇ ਅੱਗੇ ਮੈਂ ਪੂਰੀ ਗੱਲਬਾਤ ਕਰ ਦਾਂਗਾ। ਇੱਕ ਵੀਡੀਓ ਮੈਂ ਤੁਹਾਨੂੰ ਹੋਰ ਸੁਣਾਉਣਾਗਾ, ਜਿਹੜਾ ਅੰਮ੍ਰਿਤਪਾਲ ਸਿੰਘ ਨੇ ਮੇਰੇ ਉਹਨਾਂ ਨੇ ਇੱਕ ਪੇਜ ਵਿਖਾਇਆ ਸੀ ਜੱਟ ਬਾਬੇ ਬਾਂਦਰਾ ਤੋਂ ਸੀ ਤਿੰਨ ਮੁੰਡੇ, ਉਹਨਾਂ ਨੇ ਵੀ ਬੜਾ ਗੰਦ ਪਾਇਆ ਸੀ। ਚਲੋ ਉਹ ਅੱਜ ਉਹਨਾਂ ਨੇ ਮਾਫੀ ਵੀ ਮੰਗੀ ਆ, ਪੂਰਾ ਸਹਿਯੋਗ ਵੀ ਕੀਤਾ। ਉਹ ਕਹਿੰਦੇ ਆ ਸਾਡੇ ਤੋਂ ਭੁੱਲਾਂ, ਠੀਕ ਆ ਕਿ ਭਾਈ ਬੰਦਿਆਂ ਤੋਂ ਹੋ ਜਾਂਦੀਆਂ ਨੇ ਗਲਤੀਆਂ। ਪਰ ਜਿਹੜਾ ਬੰਦਾ ਗਲਤੀ ਕਰਕੇ ਜਿਹੜਾ ਆਪਣੀ ਗਲਤੀ ਨੂੰ ਮੰਨ ਕੇ ਸੁਧਾਰ ਜਾਵੇ, ਉਹਨੂੰ ਗਲਤੀ ਨਹੀਂ ਕਹਿੰਦੇ। ਠੀਕ ਆ ਕਿ ਭਾਈ ਅਣਜਾਣੇ ਵਿੱਚ ਲਾ ਲਓ, ਜੋ ਮਰਜ਼ੀ ਲਾ ਲਓ, ਜਾਂ ਕਿਸੇ ਦੇ ਮਗਰ ਲੱਗ ਕੇ ਲਾ ਲਓ, ਜਾਂ 4 ਰੁਪਈਆਂ ਖਾਤਰ ਲਾ ਲਓ। ਤੇ ਪਹਿਲਾਂ ਤੁਹਾਨੂੰ ਉਹਨਾਂ ਦੀ ਮੈਂ ਵੀਡੀਓ ਸੁਣਾ ਦੇਵਾਂ ਤੇ ਫਿਰ ਤੁਹਾਨੂੰ ਅੱਗੇ ਗੱਲਬਾਤ ਕਰਦੇ ਹਾਂ।
ਹੋ ਜਾਂਦਾ। ਜੇ ਕੋਈ ਇੱਕ ਚੰਗਾ ਕਰਦਾ, ਸਾਡਾ ਭਰਾ ਕੋਈ ਚੰਗਾ ਕਰਦਾ, ਕੋਈ ਪੰਥਕ ਬੰਦਾ ਚੰਗਾ ਕਰਦਾ, ਕੋਈ ਧਰਮ ਦਾ ਆਗੂ ਚੰਗਾ ਕੰਮ ਕਰਦਾ ਤਾਂ ਹੋ ਲੈਣ ਦਿਓ। ਆ ਸਾਨੂੰ ਬਾਹਲੇ ਲੱਗਿਆ ਤਾਰੀ ਤੇ ਆਏ, ਚੱਕ ਦਿਓ ਜੀ, ਮਾਰ ਦਿਆਂਗੇ ਜੀ, ਫਲਾਨਾ ਜੀ ਆ ਗਿਆ, ਮਹਿਰੋਂ ਆ ਗਿਆ, ਤੁਹਾਡੇ ਮਗਰ ਫਲਾਨਾ ਆ ਗਿਆ। ਓ ਭਰਾਵੋ, ਇਹਨਾਂ ਗੱਲਾਂ ਤੋਂ ਤੁਸੀਂ ਦੁਨੀਆ ਦੇਖੀ ਖੜੇ ਆ। ਜਿਹੜੇ ਕਹਿੰਦੇ ਹੁੰਦੇ ਸੀ ਆਏ ਆ ਜੀ, ਫਲਾਨਾ ਜੀ, ਨਜ਼ਾਰਾ ਆ ਗਿਆ ਜੀ, ਕਮੈਂਟ ਅਸੀਂ ਵੀ ਵੀਡੀਓ ਤੋਂ ਪੜ੍ਹਦੇ। ਹੱਥ ਬੰਨ੍ਹ ਕੇ ਬੇਨਤੀ ਆ ਭਰਾਵੋ, ਮਿੰਟ 'ਚ ਤੁਸੀਂ ਬਦਲ ਜਾਂਦੇ ਹੋ, ਮਿੰਟ 'ਚ ਉਧਰ, ਮਿੰਟ 'ਚ ਉਧਰ। ਨਾ ਕਿਸੇ ਨੂੰ ਐਵੇਂ ਲੜਾ ਕੇ ਮਾਰੋ। ਜੇ ਅਸੀਂ ਨਹੀਂ ਹਟਦੇ, ਅੜੀ ਕਰਦੇ ਆ ਵੀ ਹਾਂ, ਅਸੀਂ ਤਾਂ ਬਣਾਉਣੋਂ ਹਟਦੇ ਨਹੀਂ, ਅਸੀਂ ਤਾਂ ਐਂ ਗੰਦ ਪਾਵਾਂਗੇ। ਤੇ ਜੇ ਮਹਿਰੋਂ ਸਾਨੂੰ ਆ ਕੇ ਮਾਰ ਦੂ, ਸਾਡੇ ਖੂਨ ਨਾਲ ਹੱਥ ਰੰਗ ਲਏ, ਫੇਰ ਸਵਾਦ ਆ ਜੇ। ਮਹਿਰੋਂ ਆ ਸਾਡੇ ਖੂਨ ਨਾਲ ਹੱਥ ਰੰਗ ਲਏ, ਅਸੀਂ ਵੀ ਪੰਜਾਬੀ ਆਂ, ਅਸੀਂ ਵੀ ਸਿੱਖਾਂ ਦੇ ਪੁੱਤ ਆਂ, ਅਸੀਂ ਤਾਂ ਘਰੋਂ ਜਾਵਾਂਗੇ ਹੀ ਜਾਵਾਂਗੇ। ਨਾਲ ਉਹ ਭਾਈ ਅੰਮ੍ਰਿਤਪਾਲ ਮਹਿਰੋਂ ਨਹੀਂ, ਚਲੋ ਬਾਹਲੀ ਨਹੀਂ, ਸਾਡੇ ਕੰਜਰਾਂ ਦੀ ਸਾਲ 2 ਸਾਲ ਦੀ ਸਜ਼ਾ ਤਾਂ ਹੋਊਗੀ, ਉਹਨਾਂ ਦਾ ਟਾਈਮ ਖਰਾਬ ਹੋਊ, ਜਿਹੜੇ ਬੰਦੇ ਚੰਗੇ ਕੰਮ
ਦੇਖੋ, ਹਰ ਇੱਕ ਬੰਦੇ ਦੀ ਸੋਚ ਮਾੜੀ ਨਹੀਂ ਹੁੰਦੀ। ਠੀਕ ਹੈ ਕਿ ਗਲਤੀ ਹੈ ਬੰਦੇ ਤੋਂ ਹੋ ਜਾਂਦੀਆਂ। ਠੀਕ ਹੈ ਕਿ ਭਾਈ ਇਹਨਾਂ ਤਿੰਨਾਂ ਨੌਜਵਾਨਾਂ ਨੇ ਜਿਹੜਾ ਬਹੁਤ ਵਿਚਾਰ ਵਧੀਆ ਦਿੱਤੇ ਆ ਕਿ ਠੀਕ ਆ ਕਿ ਲੋਕ ਹੁੰਦੇ ਆ ਕਮੈਂਟਾਂ ਦੇ ਵਿੱਚ ਕਿ ਤੁਹਾਨੂੰ ਕੌਣ ਹੱਥ ਦਾ ਲਾ ਜੂਗਾ ਜੀ, ਤੁਸੀਂ ਚੱਕ ਦਿਓ ਫੱਟੇ, ਇਸ ਤਰ੍ਹਾਂ ਕਰ ਦਿਓ। ਉਹਨਾਂ ਲੋਕਾਂ ਤੋਂ ਸੁਚੇਤ ਰਹੋ ਜਿਹੜੇ ਲੋਕ ਤੁਹਾਨੂੰ ਭੜਕਾਉਣ ਦਾ ਕੰਮ ਕਰਦੇ ਆ, ਜੋ ਤੁਹਾਡੇ ਉਂਗਲਾਂ ਲਾਉਣ ਦਾ ਕੰਮ ਕਰਦੇ ਆ, ਜੋ ਕਹਿੰਦੇ ਆ ਅਸੀਂ ਤੁਹਾਡੇ ਨਾਲ ਆ। ਹਰ ਇੱਕ ਬੰਦਾ ਆਪਣੀ ਸੋਚ ਲੈ ਕੇ ਚੱਲੋ, ਵਧੀਆ ਜ਼ਿੰਦਗੀ ਜੀਓ, ਚੰਗਾ ਕੰਟੈਂਟ ਕੋਈ ਬਣਾਓ, ਸਮਾਜ ਨੂੰ ਸਿੱਖਿਆ ਦੇਣ ਲਈ ਬਣਾਓ, ਬੜਾ ਕੁਝ ਪਿਆ ਗਾ। ਪਰ ਜਿਹੜੇ ਲੋਕ ਤਮਾਸ਼ਾ ਵੇਖਦੇ ਆ, ਉਹੀ ਗੱਲ ਹੋ ਗਈ ਨਾ, ਉਸ ਕੰਚਨ ਕੁਮਾਰੀ ਜਿਹੜੀ, ਜਿਹਦੀ ਮੌਤ ਹੋਈ ਆ, ਹੁਣ ਤੁਸੀਂ ਦੇਖੋ, ਉਹਦੇ ਉਹੀ ਗੱਲ 7 ਲੱਖ ਫੋਲੋਵਰ ਫੇਸਬੁੱਕ ਤੇ, ਇੰਸਟਾ ਤੇ 4 ਲੱਖ ਆ, ਤੇ ਤਿੰਨ ਬੰਦੇ ਆਪਦੇ ਸਿਰਫ ਉਹਦੀ ਮਾਂ ਤੇ ਭੈਣ ਸੰਸਕਾਰ ਵੇਲੇ। ਤੇ ਜਿਹੜੇ ਚੱਕ ਦਿਓ ਜਾਂ ਜਿਹੜੇ ਸਵਾਦ ਲੈਣ ਵਾਲੇ ਸੀ, ਮੈਂ ਇਹ ਕਹੂੰਗਾ, ਤੇ ਉਹਨਾਂ ਨਾਲ ਦਾ ਕੀ ਗਿਆ? ਜਿਹੜੇ ਉਂਗਲਾਂ ਲਾਉਂਦੇ ਸੀ, ਉਹਨਾਂ ਦਾ ਕੀ ਗਿਆ? ਅੱਜ ਉਹ ਸਿੰਘ ਜੇਲ੍ਹ 'ਚ ਚਲੇ ਗਏ ਆ, ਉਹ ਜਿਹੜੀ ਉਹ ਰੱਬ ਤੇ ਚਲੀ ਗਈ ਆ, ਉਹ ਜਿਹੜੀ ਉਹਦੀ ਮੌਤ ਹੋ ਗਈ ਆ। ਜਾਂ ਤਾਂ ਉਹਨਾਂ ਸਿੰਘਾਂ ਦੇ ਪਰਿਵਾਰਾਂ ਨੂੰ ਪੁੱਛ ਲਓ ਤੇ ਜਾਂ ਭਾਈ ਉਸ ਕੰਚਨ ਕੁਮਾਰੀ ਦੀ ਜਿਹੜਾ ਪਰਿਵਾਰ ਨੂੰ ਪੁੱਛ ਲਓ। ਇਹ ਲੋਕੋ, ਤੁਸੀਂ ਜਿਹੜਾ ਅੱਗ ਲਾਉਣੇ ਵਾਲੀਆਂ ਗੱਲਾਂ ਇਹ ਨਾ ਕਰਿਆ ਕਰੋ। ਤੇ ਦੂਸਰੀ ਜਿਹੜੀ ਖਬਰ ਇਹ ਆ ਰਹੀ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਆ ਜਿਹੜਾ, ਉਹ ਵਿਦੇਸ਼ ਦੀ ਧਰਤੀ ਤੇ ਜਿਹੜਾ ਕਿ ਪਹੁੰਚ ਚੁੱਕਿਆ ਗਿਆ, ਜਿਹੜਾ SSP ਦਾ ਇਹ ਬਿਆਨ ਆਇਆ ਹੈਗਾ ਬਠਿੰਡਾ ਦਾ। ਫਿਲਹਾਲ ਇਹਦੀ ਅਜੇ ਪੂਰੀ ਜਾਣਕਾਰੀ ਤਾਂ ਨਹੀਂ ਮਿਲ ਰਹੀ ਕਿ ਕਿਹੜੇ ਦੇਸ਼ 'ਚ ਗਏ ਆ, ਕਿੱਥੇ ਗਏ ਆ। ਹਾਲੇ ਤੱਕ ਨਾ ਹੀ ਉਹ ਤੇ ਕੋਈ ਅੰਮ੍ਰਿਤਪਾਲ ਮਹਿਰੋਂ ਦੀ ਕੋਈ ਇਹੋ ਜਿਹੀ ਕੋਈ ਵੀਡੀਓ ਸਾਹਮਣੇ ਆਈ ਆ। ਪਰ ਇਹ ਦੱਸਿਆ ਜਾ ਰਿਹਾ, ਬਠਿੰਡਾ ਦੇ SSP ਵੱਲੋਂ ਇੱਕ ਬਿਆਨ ਦਿੱਤਾ ਗਿਆ, ਉਹਨਾਂ ਨੇ ਏਜੰਸੀਆਂ ਤੋਂ ਕਿ ਜਿਹੜਾ ਅੰਮ੍ਰਿਤਸਰ ਦੀ ਜਿਹੜੀ ਫਲੈਟ ਲੈਤੀ ਆ, ਕਿ ਜਿਹੜਾ ਉਹ ਦੁਬਈ ਦੇ ਵਿੱਚ ਦੱਸਿਆ ਜਾ ਰਿਹਾ, ਕੋਈ ਕਿਤੇ ਕਹਿੰਦਾ, ਕੋਈ ਕਿਤੇ ਕਹਿੰਦਾ। ਚਲੋ, ਉਹ ਅੱਗੇ ਇਨਵੈਸਟੀਗੇਸ਼ਨ ਦਾ ਪਾਰਟ ਆ, ਕਾਨੂੰਨ ਆਪਣਾ ਕੰਮ ਕਰਦਾ ਰਹੂਗਾ। ਪਰ ਮੈਂ ਸਮਾਜ ਦੇ ਉਹਨਾਂ ਲੋਕਾਂ ਨੂੰ ਕਹਿਣਾ ਗਾ ਜਿਹੜੇ ਅਜੇ ਵੀ ਕਹਿੰਦੇ ਆ ਕਿ ਭਾਈ ਅਸੀਂ ਤਾਂ ਗੰਦ ਪਰੋਸਾਂਗੇ, ਅਸੀਂ ਤਾਂ ਹਟਦੇ ਨਹੀਂ। ਤੁਹਾਡੀ ਮਰਜ਼ੀ ਆ ਭਰਾਵੋ, ਤੁਹਾਡੀ ਜ਼ਿੰਦਗੀ ਆ, ਤੁਹਾਡਾ ਮੂੰਹ ਆ, ਤੁਹਾਡਾ ਜ਼ੁਬਾਨ ਲੱਗੀ ਆ, ਤੁਹਾਡੇ ਘਰੇ ਵੀ ਧੀਆਂ ਭੈਣਾਂ ਜੇ ਨਹੀਂ ਹੈਗੀ ਆ, ਕੋਈ ਚਾਚੇ ਦੀ, ਕੋਈ ਮਾਮੇ ਦੀ, ਕੋਈ ਫੁੱਫੜ ਦੀ ਜਾਂ ਕਿਸੇ ਹੋਰ ਦੀ ਭੂਆ ਦੀ ਜ਼ਰੂਰ ਹੋਊਗੀ। ਜੇਕਰ ਭਾਈ ਤੁਹਾਨੂੰ ਨਹੀਂ ਸ਼ਰਮ ਆ ਤਾਂ ਲੋਕਾਂ ਨੂੰ ਤਾਂ ਹੈਗੀ ਆ। ਇਹ ਚੀਜ਼ਾਂ ਇੱਕ ਜਿਹੜਾ ਚਿੱਟਾ ਤੇ ਚਿੱਟਾ ਹੋਇਆ, ਨਸ਼ਾ ਹੋਇਆ, ਨਸ਼ੇ ਦੀ ਬਿਮਾਰੀ ਤੇ ਇੱਕ ਜਿਹੜਾ ਆਹ ਬਿਮਾਰੀ, ਗੰਦ ਪਰੋਸਣ ਵਾਲੀ ਬਿਮਾਰੀ ਬਹੁਤ ਹੀ ਜ਼ਿਆਦਾ ਹੈ ਜਿਹੜੀ ਪੰਜਾਬ ਦੇ ਵਿੱਚ ਫੈਲ ਰਹੀ ਆ। ਪਹਿਲ ਦੇ ਆਧਾਰ ਤੇ ਤਾਂ ਮੈਂ ਇਹ ਕਹੂੰਗਾ ਕਿ ਸਰਕਾਰ ਨੂੰ ਇਹਦੇ ਉੱਤੇ ਸਖਤ ਐਕਸ਼ਨ ਲੈਣ ਦੀ ਲੋੜ ਆ ਕਿ ਜਿਹੜੇ ਮੁੰਡੇ ਕੁੜੀਆਂ ਇਹੋ ਜਿਹਾ ਕੰਟੈਂਟ ਜਾਂ ਡਬਲ ਮੀਨਿੰਗ ਦੇ ਜਿਹੜੇ ਸ਼ਬਦ ਵਰਤਦੇ ਆ ਜਾਂ ਜਿਹੜੇ ਕਿ ਕੱਪੜੇ ਲਾਹ ਕੇ ਆਪਣੀਆਂ ਜਿਹੜੀਆਂ ਕਿ ਮੈਂ ਉਹ ਗੱਲ ਨਹੀਂ ਕਹਿ ਸਕਦਾ, ਜਿਹੜੀਆਂ ਧੀਆਂ ਭੈਣਾਂ ਇਸ ਤਰ੍ਹਾਂ ਗੰਦ ਪਰੋਸਦੇ ਆ, ਉਹਨਾਂ ਤੇ ਸਰਕਾਰ ਨੂੰ ਸਖਤੀ ਵਰਤਣੀ ਚਾਹੀਦੀ ਆ। ਜੇਕਰ ਅੰਮ੍ਰਿਤਪਾਲ ਸਿੰਘ ਮਹਿਰੋਂ ਦਾ ਖਾਤਾ ਉੱਡ ਸਕਦਾ ਗਾ, ਖਾਤਾ ਬੈਨ ਹੋ ਸਕਦਾ ਗਾ, ਤਾਂ ਇਹਨਾਂ ਦੇ ਇੰਸਟਾ ਤਾਂ ਇਹਨਾਂ ਦੇ ਜਿਹੜੇ ਹੋਰ ਚੈਨਲ ਨੇ, ਫੇਸਬੁੱਕ ਆ ਜਾਂ ਯੂਟਿਊਬ ਆ, ਉਹ ਕਾਹਤੋਂ ਨਹੀਂ ਬੰਦ ਹੁੰਦੇ? ਜੇ ਸਰਕਾਰ ਉਹ ਬੰਦ ਕਰ ਦੇਵੇ ਤਾਂ ਭਾਈ ਸਮਾਜ ਦੇ ਵਿੱਚ ਨਾ ਲੜਾਈ ਹੋਵੇ, ਨਾ ਝਗੜਾ ਹੋਵੇ, ਨਾ ਕੋਈ ਮਾਰ ਮਰਾਈ ਹੋਵੇ, ਸੁੱਖ ਸ਼ਾਂਤੀ ਬਖਸ਼ੇ।
ਇਹ ਤਾਂ ਸਰਕਾਰ ਦੇ ਹੱਥ ਆ, ਇਹ ਤਾਂ 2 ਮਿੰਟਾਂ ਦਾ ਕੰਮ ਆ ਸਰਕਾਰ ਦਾ, ਖਾਤੇ ਉਡਾਉਣੇ 2 ਮਿੰਟਾਂ ਦਾ ਕੰਮ ਆ। ਚਲੋ ਆਪਾਂ ਕਹਿੰਦੇ ਆ ਕਿ ਨਸ਼ਾ ਤਾਂ ਭਾਈ ਪਿਛਲੀਆਂ ਸਰਕਾਰਾਂ ਨੇ ਆਇਆ ਸੀ, ਜਾਂ ਜਿਹੜਾ ਜਾਲ ਆ ਨਸ਼ੇ ਦਾ ਉਹ ਵੱਡਾ ਗਾ, ਹੌਲੀ ਹੌਲੀ ਖਤਮ ਹੋਊਗਾ, ਪਰ ਆਹ ਜਿਹੜੀ ਚੀਜ਼ ਸਰਕਾਰ ਦੇ ਹੱਥ ਹੇਠ ਆ, ਇਹ ਤਾਂ ਸਭ ਕੁਝ ਕਰ ਸਕਦੀ ਆ। ਪਰ ਜੇਕਰ ਸਰਕਾਰ ਨੇ ਇਹਨਾਂ ਤੇ ਵੀ ਰਾਜਨੀਤੀ ਕਰਨੀ ਆ ਤੇ ਭਾਈ ਫਿਰ ਰੱਬ ਰਾਖਾ ਗਾ। ਤੇ ਤੁਸੀਂ ਇਸ ਵੀਡੀਓ ਦੇ ਨਾਲ ਕੀ ਇਤਫਾਕ ਰੱਖਦੇ ਹੋ ਕਿ ਜਿਹੜਾ ਬੂਟਾ ਗੋਲਕ ਚੋਰ ਆ, ਉਹਨੇ ਐਡਾ ਵੱਡਾ ਜਿਹੜਾ ਇੱਕ ਝੂਠ ਫੈਲਾਇਆ ਕਿ ਸਿੰਘਾਂ ਦੇ ਉੱਪਰ ਉਹਨੇ ਐਡਾ ਵੱਡਾ ਐਲੀਗੇਸ਼ਨ ਲਾਇਆ, ਤੇ ਉਹਦੇ ਉੱਪਰ ਹਰ ਸਿੱਖ ਨੂੰ ਜਿਹੜਾ ਕਾਰਵਾਈ ਕਰਨੀ ਜਿਹੜੀ ਉਹ ਤੇ ਬਣਦੀ ਆ, ਉਹ ਤੇ ਪਰਚਾ ਦਰਜ ਕਰਾਉਣਾ, ਉਹ ਤੇ ਮਾਨਹਾਨੀ ਦਾ ਕੇਸ ਦਰਜ ਕਰਾਉਣਾ ਬਣਦਾ ਗਾ ਕਿ ਉਹ ਕਿਹੜੇ ਸੋਰਸਾਂ ਰਾਹੀਂ ਬੋਲ ਰਿਹਾ, ਕੀ ਉਹਦੇ ਕੋਲੇ ਸਬੂਤ ਆ? ਐਵੇਂ ਬੈਠਾ ਉੱਥੇ ਬਕਵਾਸ ਕਰੀ ਜਾਂਦਾ ਆਪਦੇ ਘਰੇ ਬੈਠਾ। ਤੇ ਇਸ ਕਰਕੇ ਜਿਹੜਾ ਇਸ ਤੇ ਜਿਹੜਾ ਸਰਕਾਰ ਨੂੰ, ਪ੍ਰਸ਼ਾਸਨ ਨੂੰ ਵੀ ਜਿਹੜਾ ਪਹਿਲ ਦੇ ਆਧਾਰ ਤੇ ਜਿਹੜਾ ਉਹਦੇ ਉੱਪਰ ਜਿਹੜਾ
ਕਮਲ ਕੌਰ ਦੇ ਕਤਲ ਨੂੰ ਲੈ ਕੇ ਬੂਟਾ ਸਿੰਘ ਨੇ ਜਿਹੜਾ ਸ਼ੋਸ਼ਾ ਛੱਡਿਆ ਹੈ, ਉਸ ਤੋਂ ਬਾਅਦ ਸਿੰਘਾਂ 'ਚ ਸ਼ਦੀਦ ਗੁੱਸਾ ਪਾਇਆ ਜਾਣ ਡਿਆ ਹੈਗਾ ਵਾ, ਕਿਉਂਕਿ ਸਿੰਘਾਂ ਦਾ ਇਹ ਕਹਿਣਾ ਹੈ ਕਿ ਇਹਨੇ ਸਿੱਖਾਂ ਦੇ ਵਿੱਚ ਫੂਟ ਪਾਉਣ ਦੀ ਕੋਸ਼ਿਸ਼ ਕੀਤੀ ਹੈਗੀ ਹੈ, ਇਹਨੇ ਐਸੇ ਅਨਸਰਾਂ ਨੂੰ ਹਵਾ ਦਿੱਤੀ ਹੈ ਜਿਹਦੇ ਨਾਲ ਜਿਹੜਾ ਵਾ ਉਹ ਫੂਟ ਪੈ ਜਾਵੇ। ਕਿਉਂਕਿ ਜਿਹੜਾ ਬੂਟਾ ਸਿੰਘ ਨੇ ਸ਼ੋਸ਼ਾ ਛੱਡਿਆ ਹੈ ਕਿ ਕਮਲ ਕੌਰ ਦੇ ਨਾਲ ਕਤਲ ਤੋਂ ਪਹਿਲੇ ਬਲਾਤਕਾਰ ਕੀਤਾ ਗਿਆ, ਇਹ 'ਚ ਕੋਈ ਹਕੀਕਤ ਨਹੀਂ ਹੈਗੀ, ਕੋਈ ਸੱਚਾਈ ਨਹੀਂ ਹੈਗੀ। ਹਜੇ ਕੋਈ ਐਸੀ ਚੀਜ਼ ਸਾਹਮਣੇ ਨਹੀਂ ਆਈ ਜਿਸ ਦੀ ਬੇਸ ਤੇ ਇਹ ਗੱਲ ਕਹੀ ਜਾ ਸਕੇ, ਕਿਉਂਕਿ SSP Bathinda ਨੇ ਵੀ ਇਸ ਚੀਜ਼ ਤੋਂ ਹਜੇ ਇਨਕਾਰ ਕੀਤਾ ਵਾ ਔਰ ਇਹ ਕਿਹਾ ਵਾ ਕਿ ਜਿੰਨਾ ਚਿਰ ਪੋਸਟਮਾਰਟਮ ਦੀ ਰਿਪੋਰਟ ਨਹੀਂ ਆ ਜਾਂਦੀ ਹੈਗੀ, ਉਸ ਤੋਂ ਪਹਿਲੇ ਕੁਝ ਵੀ ਕਹਿਣਾ ਕਬਲ ਅਜ਼ ਵਕਤ ਹੋਏਗਾ। ਤੇ ਫਿਰ ਬੂਟਾ ਸਿੰਘ ਨੇ ਕਿਸ ਤਰ੍ਹਾਂ ਏਡੀ ਵੱਡੀ ਖਬਰ ਜਿਹੜੀ ਉਹ ਚਲਾ ਤੀ ਅੰਮ੍ਰਿਤਪਾਲ ਮਹਿਰੂ ਤੇ ਉਹਦੇ ਸਾਥੀਆਂ ਦੇ ਬਾਰੇ, ਔਰ ਇਹ ਚੀਜ਼ਾਂ ਦੇ ਨਾਲ ਜਿਹੜੀ ਹੈ ਉਹ ਬਦਅਮਨੀ ਹੋਰ ਵਧੇਗੀ, ਇੰਤਸ਼ਾਰ ਫੈਲਣ ਦਾ ਖਦਸ਼ਾ ਹੈ, ਕਿਉਂਕਿ ਇਹ ਬੇਬੁਨਿਆਦ ਖਬਰ ਹੈਗੀ ਹੈ, ਇਹਦੇ ਵਿੱਚ ਹਜੇ ਸੱਚਾਈ ਨਹੀਂ ਹੈਗੀ। ਸਿੰਘਾਂ ਦੇ ਵਿੱਚ, ਸਿੱਖਾਂ ਦੇ ਵਿੱਚ ਇਹਨੇ ਫੂਟ ਪਾਉਣ ਦੀ ਕੋਸ਼ਿਸ਼ ਕੀਤੀ ਹੈਗੀ ਹੈ। ਵੀਰੋ, ਤੁਸੀਂ ਇਹ ਕੀ ਕਹਿੰਦੇ ਜੀ ਇਸ ਦੇ ਬਾਰੇ? ਤੁਹਾਡੀ ਕੀ ਰਾਏ ਹੈ? ਕਮੈਂਟਾਂ ਵਿੱਚ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।